ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਫਿਲਮ ਸਿਟੀ ਬਣਾਉਣ ਦਾ ਸਰਕਾਰਾਂ ਵੱਲੋਂ ਵੱਖਰੇ ਵੱਖਰੇ ਦਾਅਵੇ ਕੀਤੇ ਗਏ। ਇਹ ਫਿਲਮ ਸਿਟੀ ਕਦੋਂ ਬਣ ਕੇ ਤਿਆਰ ਹੋਵੇਗੀ, ਇਸ ਦੇ ਬਾਰੇ ਹਜੇ ਕੁਝ ਨਹੀਂ ਕਿਹਾ ਜਾ ਸਕਦਾ। ਬੀਤੇ ਸਮੇਂ ਵਿੱਚ ਤਾਂ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਵੀ ਪੰਜਾਬ ਦੇ ਵਿੱਚ ਫਿਲਮ ਸਿਟੀ ਬਣਾਉਣ ਦਾ ਨੀਂਹ ਪੱਥਰ ਰੱਖ ਦਿੱਤਾ ਸੀ, ਜਿਸ ਦਾ ਪਹਿਲਾ ਭਾਗ ਵੀਹ ਏਕੜ ਦੇ ਵਿੱਚ ਬਣ ਕੇ ਤਿਆਰ ਹੋਣਾ ਸੀ ਤੇ ਟੋਟਲ ਚਾਰ ਸੌ ਏਕੜ ਦੇ ਵਿੱਚ ਪੰਜਾਬੀ ਫਿਲਮ ਸਿਟੀ ਬਣ ਕੇ ਤਿਆਰ। ਹੁਣ ਦੇ ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਵੀ ਕਈ ਵਾਰ ਪੰਜਾਬ ਦੇ ਵਿੱਚ ਫਿਲਮ ਸਿਟੀ ਬਣਾਉਣ ਦਾ ਐਲਾਨ ਕੀਤਾ ਹੈ। ਇਹ ਫਿਲਮ ਸਿਟੀ ਕਦੋਂ ਬਣ ਕੇ ਤਿਆਰ ਹੋਵੇਗੀ, ਇਸ ਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਪਰ ਦੂਜੇ ਪਾਸੇ ਵੇਖੀਏ ਤਾਂ ਯੋਗੀ ਅਦਿੱਤਿਆਨਾਥ ਦੀ ਯੂਪੀ ਦੇ ਵਿੱਚ ਸਰਕਾਰ ਨੇ ਦੇਸ਼ ਦੀ ਸਭ ਤੋਂ ਵੱਡੀ ਫਿਲਮ ਸਿਟੀ ਬਣਾਉਣ ਦਾ ਐਲਾਨ ਕਰ ਦਿੱਤਾ, ਜਿਸ ਦੀ ਤਿਆਰੀ ਜ਼ੋਰਾਂ ਸ਼ੋਰਾਂ ਨਾਲ ਸ਼ੁਰੂ ਹੋ ਗਈ ਹੈ। ਹਜ਼ਾਰ ਏਕੜ ਦੇ ਵਿੱਚ ਬਣ ਕੇ ਫਿਲਮ ਸਿਟੀ ਤਿਆਰ ਹੋਵੇਗੀ। ਫਿਲਮ ਸਿਟੀ ਦੇ ਸੰਬੰਧ ਵਿੱਚ ਪੀਐਮ ਯੋਗੀ ਦੋ ਵਾਰ ਬੰਬੇ ਦਾ ਦੌਰਾ ਕਰ ਚੁੱਕੇ ਹਨ, ਜਿੱਥੇ ਉਹਨਾਂ ਨੇ ਫਿਲਮੀ ਸਿਤਾਰਿਆਂ ਦੇ ਨਾਲ-ਨਾਲ ਫਿਲਮ ਜਗਤ ਨਾਲ ਜੁੜੇ ਲੋਕਾਂ ਦੇ ਨਾਲ ਵੀ ਮੁਲਾਕਾਤ ਕੀਤੀ ਹੈ। ਗ੍ਰੇਟਰ ਨੋਇਡਾ ਦੇ ਜੇਵਰ ਇਲਾਕੇ ਦੇ ਅੰਦਰ ਫਿਲਮ ਸਿਟੀ ਬਣਾਈ ਜਾਣੀ ਹੈ। ਤੀਜੀ ਵਾਰ ਫਿਲਮ ਸਿਟੀ ਦਾ ਟੈਂਡਰ ਜਾਰੀ ਕੀਤਾ ਗਿਆ ਹੈ। ਕਈ ਵੱਡੀ ਨਾਮੀ ਕੰਪਨੀਆਂ ਨੇ ਇਸ ਵਿੱਚ ਐਂਟਰੀ ਮਾਰੀ ਹੈ। ਅਕਸ਼ੇ ਕੁਮਾਰ, ਬੋਨੀ ਕਪੂਰ, ਭੂਸ਼ਣ ਕੁਮਾਰ ਦੀਆਂ ਕੰਪਨੀਆਂ ਨੇ ਵੀ ਟੈਂਡਰ ਭਰਿਆ ਹੈ। ਇਸ ਫਿਲਮ ਸਿਟੀ ਦਾ ਪਹਿਲਾ ਭਾਗ ਦੋ ਸੌ ਤੀਹ ਏਕੜ ਵਿੱਚ ਬਣ ਕੇ ਤਿਆਰ ਹੋਵੇਗਾ। ਫਿਲਮ ਸਿਟੀ ਦਾ ਪਹਿਲਾ ਭਾਗ ਬਣਨ ਦੀ ਲਾਗਤ ਕਰੀਬ ਪੰਦਰਾਂ ਸੌ ਕਰੋੜ ਦੇ ਕਰੀਬ ਆਵੇਗੀ। ਪੰਜਾਬ ਦੇ ਵਿੱਚ ਫਿਲਮ ਸਿਟੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਕਦੋਂ ਬਣ ਕੇ ਤਿਆਰ ਹੋਵੇਗੀ, ਇਸ ਦੇ ਬਾਰੇ ਆਪਣਾ ਸੁਝਾਅ ਜਿਹੜੇ ਉਹ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।